ਰੋਟੀ ਦੇ ਡੈਡੀ।
ਨਾਂ ਕੀ ਤੇਰਾ?
ਰੋਟੀ।
ਖਾਣਾ ਕੀ ਆ? ਹੈਂ? ਖਾਣਾ ਕੀ ਤੂੰ?
ਕੀ ਖਾਣਾ ਈ?
ਖਾਣਾ ਕੀ ਆ?
ਚੌਲ ਨਹੀਂ ਫੁਲਕੇ?
ਕੁਰਸੀ ਲਈ ਅੰਦਰੋਂ। ਕੁਰਸੀ ਲਈ ਅੰਦਰ ਬਾਹਰੇ। ਚਲੋ,
ਟੀਕਾ ਲੈਣ ਬਹਿ ਜਾ।
ਮੈਨੂੰ ਦੱਸ, ਨਾਂ ਕੀ ਤੇਰਾ ਪਹਿਲਾਂ? ਗਾਂਧੀ ਕਿ ਰਾਜ ਕੁਮਾਰ? ਗਾਂਧੀ ਆ? ਪੂਰਾ ਨਾਂ ਦੱਸ ਨਾ। ਗਾਂਧੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਸ ਵੀਰ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਵੀਰ ਸਾਡੇ ਜਿਹੜੇ ਲੋਕਲ ਇਲਾਕੇ ਦੇ ਸੰਗਤ ਆ, ਫੱਜੂਪੁਰ, ਲੇਹਲ, ਫਤਿਹ ਨੰਗਲ, ਦੀਨਪੁਰ, ਅਹਿਮਦਾਬਾਦ, ਉਹ ਸਾਰੀਆਂ ਸੰਗਤਾਂ ਇਸ ਵੀਰ ਨੂੰ ਜਾਣਦੀਆਂ ਵਾ। ਇਹ ਵੀਰ ਫੱਜੂਪੁਰ ਕਬੀਰ ਸਾਹਿਬ ਦੇ ਮੰਦਿਰ ਦੇ ਲਾਗੇ ਇਹਦਾ ਘਰ ਵਾ, ਇਹ ਰਹਿੰਦਾ ਵਾ। ਇਹਦੀ ਇੱਕ ਘਰ ਵਾਲੀ ਆ, ਨਾਲ ਇੱਕ ਛੋਟੀ ਬੇਟੀ ਆ। ਇਹ ਤਿੰਨੇ ਜਾਣੇ ਇੱਕੋ ਘਰ 'ਚ ਰਹਿੰਦੇ, ਕਮਰਾ ਛੋਟਾ ਜਿਹਾ, ਉੱਥੇ ਹਾਲਾਤ ਬਹੁਤ ਮਾੜੇ ਨੇ, ਕਮਰਾ ਬਹੁਤ ਨੀਵਾਂ ਹੋ ਚੁੱਕਿਆ, ਅੰਦਰ ਗੰਦ ਪਿਆ, ਖੰਡਰ ਬਣ ਗਿਆ ਵਾ। ਤੇ ਸਾਰਾ ਦਿਨ ਇਹ ਤੁਰ ਫਿਰ ਕੇ ਰੋਟੀ ਮੰਗ ਕੇ ਖਾਂਦੇ ਸੀ। ਤੇ ਪਿਛਲੇ ਤਕਰੀਬਨ 2.5-3 ਸਾਲ ਤੋਂ ਇਸ ਤਰ੍ਹਾਂ ਹੀ ਇਹ ਲਵਾਰਸ ਹਾਲਾਤ ਵਿੱਚ ਘੁੰਮਦਾ ਪਿਆ ਸੀ। ਫੱਜੂਪੁਰ ਜਾਂਦਾ ਸੀ ਚੌਂਕ 'ਚ, ਲੇਹਲੀ ਆ ਜਾਂਦਾ ਸੀ, ਕਦੇ ਫਤਿਹ ਨਗਰ ਚਲ ਜਾਂਦਾ ਸੀ। ਤੇ ਸਾਨੂੰ ਬੜੇ ਜਣਿਆਂ ਨੇ ਇਹਦੀ ਵੀਡੀਓ ਬਣਾ ਕੇ ਭੇਜੀਆਂ, ਸਾਨੂੰ ਫੋਨ ਕੀਤੇ ਵੀ ਯਾਰ ਇਸ ਵੀਰ ਦੀ ਤੁਸੀਂ ਵੀ ਆਪਣੇ ਆਸ਼ਰਮ ਲੈ ਕੇ ਜਾਓ, ਹਾਲਾਤ ਥੋੜ੍ਹੇ ਠੀਕ ਕਰੋ, ਨਵਾਓ ਧਵਾਓ। ਤੇ ਬੜੇ ਦਿਨਾਂ ਤੋਂ ਇਹਨੂੰ ਆਪਾਂ ਇਹਦੇ ਪਿੱਛੇ ਜਾ ਰਹੇ ਸੀ, ਇਹਨੂੰ ਆਪਾਂ ਕਵਰ ਕਰਦੇ ਪਏ ਵੀ ਕਦੋਂ ਸਾਡੇ ਕੋਲ ਆਪਾਂ ਇਹਨੂੰ ਫੜੀਏ ਜਾਂ ਇਹਨੂੰ ਲੈ ਕੇ ਜਾਈਏ ਰੈਸਕਿਊ ਕਰਕੇ। ਅੱਜ ਮਹਾਰਾਜ ਕਿਰਪਾ ਨਾਲ ਅੱਜ ਸਾਰੀ ਸੰਗਤ ਨੇ, ਸਾਰੀ ਟੀਮ ਨੇ, ਸਾਰੀ ਨੇ ਇਹਨੂੰ ਇਹਦੇ ਘਰੋਂ ਲੈ ਕੇ ਆਏ ਆ ਜੀ। ਹਾਲਾਤ ਬਹੁਤ ਮਾੜੇ ਸੀ, ਤਕਰੀਬਨ ਕੋਈ 4-5 ਮਹੀਨੇ ਤੋਂ ਨਹਾਤਾ ਨਹੀਂ ਸੀ, ਟੋਇਲਟ ਬਾਥਰੂਮ ਸਾਰਾ ਵਿੱਚ ਸੀ, ਕੱਪੜੇ ਫਟੇ ਪੁਰਾਣੇ ਸੀ। ਤੇ ਅੱਜ ਸਾਰੇ ਵੀਰਾਂ ਦੇ ਸਹਿਯੋਗ ਨਾਲ ਇਸ ਵੀਰ ਨੂੰ ਆਪਾਂ ਆਪਣੇ Manvta Seva Birdh Ashram ਲੈ ਕੇ ਆਏ ਆ। ਇੱਥੇ ਇਸ ਵੀਰ ਨੂੰ ਰੱਖਾਂਗੇ ਜੀ, ਜਿੰਨਾ ਵੀ ਦਵਾਈ ਦਾਰੂ ਟ੍ਰੀਟਮੈਂਟ ਹੋਏਗਾ ਇਸ ਵੀਰ ਦਾ ਕਰਾਂਗੇ, ਕਿਉਂਕਿ ਇਹ ਵੀਰ ਦੇ ਬਹੁਤ ਜ਼ਿਆਦਾ ਹਾਲਾਤ ਮਾੜੇ ਸੀ। ਜਿਹੜੇ ਵੀਰ ਇਸ ਵੀਰ ਨੂੰ ਜਾਣਦੇ ਆ, ਉਹ ਇਸ ਵੀਰ ਨੂੰ ਵੇਖਿਆ ਵਾ, ਉਹ ਸਾਰੇ ਵੀਰ ਪਤਾ ਵੀ ਇਹ ਕਿੱਦਾਂ ਦੇ ਹਾਲਾਤਾਂ ਰਹਿ ਰਿਹਾ ਸੀ, ਕਿਉਂਕਿ ਰੋਟੀ ਵੀ ਮੰਗ ਕੇ ਖਾਂਦਾ ਸੀ, ਕੋਈ ਲੰਗਰ 'ਚ ਹੋ ਗਈ ਜਾਂ ਕਿਸੇ ਦੇ ਘਰੋਂ ਆਂਢ ਗੁਆਂਢ ਵਾਲੇ ਦੇ ਦਿੰਦੇ ਸੀ। ਆਪ ਘਰੇ ਚੁੱਲ੍ਹਾ ਨਹੀਂ ਸੀ ਬਣਦਾ ਤੇ ਨਾ ਹੀ ਇਹਦੀ ਘਰ ਵਾਲੀ ਆ, ਬੇਟੀ ਥੋੜ੍ਹੀ ਜਿਹੀ ਉਹ ਵੀ ਬਾਈ ਬਰਥ ਥੋੜ੍ਹੀ ਮੰਦਬੁੱਧੀ ਆ। ਇਹਨੇ ਆਪਣਾ ਚੰਗਾ ਭਲਾ ਕਿਰਤ ਕਮਾਈ ਕਰਦਾ ਸੀ ਕਿਸੇ ਟਾਈਮ ਇਹ, ਪਰ ਕੋਵਿਡ ਤੋਂ ਬਾਅਦ ਇਹਨੂੰ ਪਤਾ ਨਹੀਂ ਕੀ ਇਹਦੇ ਚ ਆਲਸ ਆਇਆ, ਜਿਹੜਾ ਇਹਨੇ ਸਾਰਾ ਹੀ ਰੋਟੀ ਪਾਣੀ ਜਾਂ ਕੰਮਕਾਰ ਕਰਨਾ ਛੱਡਤਾ ਤੇ ਮੰਗ ਕੇ ਖਾਣੀ ਸ਼ੁਰੂ ਕਰਤੀ ਜੀ। ਮੰਗਣ ਦੇ ਨਾਲ ਨਾਲ ਇਹ ਇੰਨਾ ਇਹਨੇ ਆਪਣੀ ਸਫਾਈ ਨਹੀਂ ਰੱਖੀ, ਆਲਸਪਨ ਆ ਗਿਆ। ਨਾ ਇਹ ਕਦੇ ਨਹਾਤਾ ਸੀ, ਨਾ ਕਦੇ ਇਹਨੇ ਜਿੱਥੋਂ ਜਾਣਾ ਉਹ ਲੋਕੀ ਇਹਨੂੰ ਭਜਾ ਦਿੰਦੇ ਸੀ ਲਾਗੋਂ, ਕਿਉਂਕਿ ਸਮੈਲ ਬਹੁਤ ਆਉਂਦੀ, ਟਾਇਲਟ ਬਾਥਰੂਮ ਕੀਤਾ ਹੁੰਦਾ ਸੀ ਵਿੱਚ ਇਹਨੇ, ਸਮੈਲ ਬਹੁਤ ਆਉਂਦੀ ਸੀ। ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਨੂੰ ਸੇਵਾ ਮਿਲੀ ਇਹਦੀ, ਤੇ ਅਸੀਂ ਸਾਰੀ ਟੀਮ ਨੇ ਜਾ ਕੇ, ਸਾਡੇ ਵੀਰ ਸਾਰੇ ਖਲੋਤੇ ਪਿੱਛੇ, ਆਪਾਂ ਇਹਨੂੰ ਜਾ ਕੇ ਰੈਸਕਿਊ ਕੀਤਾ ਇਹਦੇ ਘਰੋਂ ਜਾ ਕੇ। ਇਹਦੀ ਬੇਟੀ ਤੇ ਇਹਦੀ ਵਾਈਫ ਜਿਹੜੀ ਉੱਥੇ ਘਰੇ ਨੇ, ਉਹਨਾਂ ਨੂੰ ਆਪਾਂ ਦੋ ਚਾਰ ਦਿਨ ਰੋਟੀ ਪਾਣੀ ਦੇਵਾਂਗੇ, ਕਿਉਂਕਿ ਉਹ ਜਲਦ ਵੀਡੀਓ ਆਪਾਂ ਉਹ ਵੀ ਪਾਵਾਂਗੇ, ਕਿਉਂਕਿ ਇਹਦੇ ਘਰ ਦੇ ਹਾਲਾਤ ਬਹੁਤ ਮਾੜੇ ਨੇ, ਉਹ ਵੀ ਆਪਾਂ ਠੀਕ ਕਰਾਂਗੇ। ਹੁਣ ਅਸੀਂ ਡਾਕਟਰ ਨਾਲ ਗੱਲਬਾਤ ਕਰਕੇ ਜਿੰਨੀ ਕੁ ਸਾਡੇ ਕੋਲ ਮੈਡੀਸਨ ਹੋਏਗੀ, ਟ੍ਰੀਟਮੈਂਟ ਇਹਦਾ ਆਪਾਂ ਇੱਥੇ ਸ਼ੁਰੂ ਕਰਾਂਗੇ। ਤੇ ਅਸੀਂ ਪਿੰਡ ਫੱਜੁਪੂਰ ਦੀ ਪੰਚਾਇਤ ਨੂੰ, ਹੋਰ ਜਿਹੜੇ ਮੋਹਤਬਰ ਸੱਜਣ ਆ, ਉਹਨਾਂ ਨਾਲ ਮਿਲ ਕੇ ਇਹਦੇ ਬਾਰੇ ਆਪਾਂ ਚਰਚਾ ਕਰਾਂ ਵੀ ਕਿਵੇਂ ਇਹਨੂੰ ਆਪਾਂ ਹੈਂਡਲ ਕਰੀਏ ਜਾਂ ਕਿਵੇਂ ਇਹਦੇ ਭਰਾਵਾਂ ਨਾਲ ਗੱਲਬਾਤ ਕਰਕੇ ਜਿੰਨਾ ਵੀ ਸਾਨੂੰ ਟ੍ਰੀਟਮੈਂਟ ਹੋਏਗਾ ਅਸੀਂ ਸੰਗਤ ਜੋ ਨਾਲ ਕਰਾਂਗੇ। ਅਸੀਂ ਸਾਰੀ ਸੰਗਤ ਦਾ, ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਅੱਜ ਇਹ ਸ਼ਲਾਘਾਯੋਗ ਉਪਰਾਲਾ ਕੀਤਾ ਤੇ ਇਸ ਵੀਰ ਨੂੰ ਅੱਜ ਅਸਲੀ ਜਿਹੜਾ ਮਾਘ ਮਹੀਨਾ ਚੜ੍ਹਿਆ ਜੀ, ਅੱਜ ਸੰਗਰਾਂਦ ਆ, ਤੇ ਉਹ ਗੁਰਬਾਣੀ ਦਾ ਬੜਾ ਸੋਹਣਾ ਪ੍ਰਮਾਣ ਆ ਜੀ। ਮਾਘ ਮਜਨ ਸੰਗ ਸਾਧੂਆਂ, ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਈਏ, ਸੁਣ ਸਭਨਾ ਕੋ ਕਰ ਦਾਨ। ਅੱਜ ਗੁਰੂ ਸਾਹਿਬ ਨੇ ਸਾਡੇ ਕੋਲ ਸੇਵਾ ਲਈ ਆ ਤੇ ਅਸਲੀ ਇਸ਼ਨਾਨ ਇਹਦਾ ਕਰਾਇਆ ਜੀ, ਕਿਉਂਕਿ ਇਹ ਪਿਛਲੇ ਤੁਹਾਨੂੰ ਦੱਸਿਆ ਵੀ ਕਾਫੀ ਚਿਰੋਂ ਤੋਂ ਨਹਾਤਾ ਨਹੀਂ ਸੀ। ਤੇ ਸ਼ੁਕਰਾਨਾ ਉਸ ਗੁਰੂ ਸਾਹਿਬ ਦਾ, ਸਾਡੇ ਕੋਲ ਸੇਵਾ ਲੈਂਦੇ ਰਹਿਣ ਇਸੇ ਤਰ੍ਹਾਂ ਹੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।